ਦਾ ਖਾਲਸਾ ਵਾਗਿ ਰੂਜੀ ਫਤਿਹ ਸਾਰੀ ਸਾਕਤ ਸੰਗਤ ਦੇ ਚਰਨਾਂ 'ਚ ਅਸੀਂ ਫਤਿਹ ਬਲਾਉਨੇ ਆ ਜੀ ਤੇ ਅਸੀਂ ਅੱਜ ਪਹੁੰਚੇ ਹੋਏ ਆ ਕੋਲਰੀ ਬਾਰਡਰ ਤੇ ਪ੍ਰਧਾਨ ਸਾਹਿਬ ਦੇ ਲੱਗੇ ਬੈਠੇ ਆ ਇਹਨਾਂ ਦੱਸ ਦੇਣਾ ਚਾਹੁੰਨਾ ਹੈ ਕਿ ਪਰਸਨਲੀ ਤੌਰ ਤੇ ਵੀ ਪ੍ਰਧਾਨ ਸਾਹਿਬ ਦਾ ਮੇਰੇ ਨਾਲ ਜਿਹੜਾ ਪ੍ਰੇਮ ਹੈ ਬਹੁਤ ਜ਼ਿਆਦਾ ਹੈ ਤੇ ਜਦੋਂ ਵੀ ਮੈਨੂੰ ਕਿਸੇ ਵੀ ਕਿਸਮ ਦੀ ਮਦਦ ਦੀ ਜਥੀ ਬੰਦੇ ਤੋਂ ਜ਼ਰੂਰਤ ਹੁੰਦੀ ਹੈ ਤਾਂ ਪ੍ਰਧਾਨ ਸਾਹਿਬ ਦਾ ਬੇਸ਼ੱਕ ਮੇਰੇ ਸਿਰ ਤੇ ਹੱਥ ਰਿਹਾ ਔਰ ਅੱਜ ਮੈਨੂੰ ਲੱਗਦਾ ਕਿ 21ਵੇਂ ਦਿਨ 'ਚ ਜਿਹੜੀ ਪ੍ਰਧਾਨ ਸਾਹਿਬ ਦੀ ਇੱਕੋ ਖੜਤਾੜਾ ਲੇ ਤਦੀਨ ਹੋ ਚੁੱਕੀ ਹੈ ਮਨਨ ਵਰਤ ਸਾਨੂੰ ਇਹ ਸ਼ਬਦ ਬੋਲਣ ਲੱਗਿਆਂ ਨੂੰ ਵੀ ਅਸੀਂ ਭਾਵੁਕ ਕਹਿੰਦੇ ਆ ਕਿਉਂਕਿ ਜਿੰਨਾ ਕੁਸ਼ ਪੰਜਾਬ ਦੀ ਕਿਸਾਨੀ ਲਈ ਔਰ ਜਵਾਨੀ ਨੂੰ ਲਾਮਬੰਦ ਕਰਨ ਲਈ ਡੱਲੇ ਵਾਲ ਸਾਹਿਬ ਨੇ ਕੀਤਾ ਔਰ ਅਸੀਂ ਖੇਤੀਬਾੜੀ ਵਾਲੇ ਪਰਿਵਾਰਾਂ ਤੋਂ ਪੰਜਾਬ ਕਰਦੇ ਦਿਨਾਂ ਨਹੀਂ ਦੇ ਸਕਿਆ ਬਾਪੂ ਜੀ ਦਾ ਔਰ ਅੱਜ ਜਦੋਂ ਅਸੀਂ ਹਾਲਾਤ ਦੇਖਦੇ ਆਂ ਖਾਸ ਕਰਕੇ ਜਿਹੜਾ ਸਾਡਾ ਛੋਟਾ ਫਰਜੰਦ ਜਦੋਂ ਅਸੀਂ ਉਹਦੇ ਵੀਡੀਓ ਦੇਖਦੇ ਆਂ ਤੇ ਅਸੀਂ ਬਹੁਤ ਭਾਵੁਕ ਹੁੰਨੇ ਆਂ ਔਰ ਫਿਰ ਸਾਡੇ ਦਿਲਚੰਦਰ ਬਲਬਲਾ ਉਠਦਾ ਕਿ ਯਾਰ ਇਹ ਗੱਲ ਕਿਸੇ ਵਿਅਕਤੀ ਵਿਸ਼ੇਸ਼ ਦੀ ਨਹੀਂ ਇਹ ਸਾਡੇ ਸਾਰਿਆਂ ਦੀ ਹੈ ਕਿਉਂਕਿ ਅਸੀਂ ਉਹਨਾਂ ਪਰਿਵਾਰਾਂ ਤੋਂ ਉਠੇ ਆਂ ਉਹ ਕੀਪੀ ਬੜੀ ਸਾਡਾ ਪ੍ਰਮੁੱਖੀ ਕੀਤਾ ਰਿਹਾ ਬੇਸ਼ੱਕ ਅਸੀਂ ਕਿਸੇ ਵੀ ਕਿਤੇ ਨਾਲ ਜੁੜੇ ਹੋਏ ਤਾਂ ਆ ਜਿਆਦਾ ਗੱਲਾਂ ਮੈਂ ਨਾ ਕਰਾਂ ਮੈਂ ਆਪ ਸਭ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸਾਰੇ ਜਣੇ ਆਪਾਂ ਆਪਣਾ ਫਰਜ਼ ਸਮਝਦੇ ਹੋਏ ਜਿਹੜੀ ਲੜਾਈ ਬਾਪੂ ਜੀ ਲੜ ਰਹੇ ਨੇ ਉਹ ਮੈਂ ਪਹਿਲਾਂ ਕਹਿ ਕੇ ਹਟਿਆ ਉਹ ਕੱਲੀ ਬੱਲੇ ਵਾਲਾ ਸਾਹਿਬ ਦੀ ਲੜਾਈ ਨਹੀਂ ਮੇਰੀ ਲੜਾਈ ਨਹੀਂ ਤੁਹਾਡੀ ਲੜਾਈ ਨਹੀਂ ਇਹ ਆਪਣੀ ਸਾਰਿਆਂ ਦੀ ਸਾਂਝੀ ਲੜਾਈ ਹੈ ਪਿਛਲੀ ਵਾਰ ਵੀ ਜਦੋਂ ਪੰਜਾਬ ਜੋ ਇਹ ਅੰਦੋਲਨ ਸ਼ੁਰੂ ਹੋਇਆ ਤੇ ਸਾਰੀ ਦੁਨੀਆ ਦੇ ਵਿੱਚ ਗਿਆ ਤੇ ਦੁਨੀਆ ਦੇ ਜਿੱਡੇ ਵੱਡੇ-ਵੱਡੇ ਲੋਕੀ ਜੀ ਵੀ ਸੀ ਸਾਰਿਆਂ ਨੇ ਉਸ ਚੀਜ਼ ਨੂੰ ਕਿਹਾ ਕਿ ਇਹ ਅੰਦੋਲਨ ਸ਼ੁਰੂ ਕਰਨ ਵਾਲਾ ਪੰਜਾਬ ਹੈ ਤੇ ਅੱਜ ਵੀ ਆਪਾਂ ਚਾਹੀਏ ਹਰਿਆਣਾ ਸਾਡਾ ਗਵਾਂਡੀ ਸੂਬਾ Rajasthan ਅਸੀਂ ਕਿਉਂਕਿ ਇਸਾਨੀ ਦੇ ਸਰਤੇ ਹੀ ਇਹ ਦੇਸ਼ ਖੜਾ ਹੈ ਇਸਾਨੀ ਦੇ ਸਰਤੇ ਹੀ ਸਾਰੇ ਜੀ ਹੰਦਲ ਕਰ ਰਹੀ ਸੀ ਸਾਰੇ ਸੈਕਟਰ ਚੱਲ ਰਹੇ ਆ ਇਹ ਕੱਲੀ ਕਿਸਾਨ ਦੀ ਲੜਾਈ ਨਹੀਂ ਇਹ ਆਪਣੀ ਸਾਰਿਆਂ ਦੀ ਸਾਂਝੀ ਲੜਾਈ ਹੈ हां ਕਿਸਾਨੀ ਨੂੰ ਅਸੀਂ ਪਹਿਲ ਤਾਂ ਦੇ ਦਿੰਨੇ ਆ ਕਿਉਂਕਿ ਅਸੀਂ ਇਸ ਕਿਤੇ ਨਾ ਪ੍ਰਮੁੱਖ ਤੌਰ ਤੇ ਜੁੜੇ ਆ ਪਰ ਇਹ ਕਿਤਾ ਹਰ ਇੱਕ ਬੰਦੇ ਵਿਅਕਤੀ ਨੂੰ ਪ੍ਰਭਾਵਿਤ ਕਰਦਾ ਸੋ ਆਪਾਂ ਸਾਰੇ ਜਣੇ ਆਪਣਾ ਫਰਜ਼ ਸਮਝਦੇ ਹੋਏ ਖਾਸ ਕਰਕੇ ਮੇਰੇ ਨੌਜਵਾਨ ਵੀਰ ਜਿੰਨੇ ਮੇਰੇ ਨਾਲ ਜੁੜੇ ਹੋਏ ਆ ਭੈਣ ਭਰਾ ਚਾਹੇ ਉਹ ਉਪਦੇਸ਼ਾਂ ਚ ਚਾਹੇ ਉਹ ਇੱਥੇ ਆ ਆਪਾਂ ਆਪਣਾ ਫਰਜ਼ ਸਮਝਦੇ ਹੋਏ ਇਹ ਫਰਜ਼ ਨਿਭਾਈਏ ਤੇ ਵੱਧ ਤੋਂ ਵੱਧ ਸੰਗਤ ਲੈ ਕੇ ਇੱਥੇ ਹਾਜ਼ਰੀ ਲਵਾਈਏ ਤੇ ਰਣਨੀਤੀ ਬਣਾਈਏ ਜਿਵੇਂ ਬਾਪੂ ਜੀ ਕਹਿਣਗੇ ਜਿਵੇਂ ਜਥੇਬੰਦੀ ਸਾਨੂੰ ਹੁਕਮ ਕਰੂਗੀ ਕਿ ਅਸੀਂ ਅੱਗੇ ਕੀ ਕਰਨਾ ਉਹਦੇ ਅਕੋਰਡਿੰਗ ਚੱਲੀਏ ਪਰ ਦੁਬਾਰੇ ਅੱਜ ਪੰਜਾਬ ਨੂੰ ਰੂੜ ਹੈ ਕਿਉਂ ਨਾ ਬਾਰਡਰਾਂ ਤੇ ਉਹ ਮਾਹੌਲ ਜਿਹੜਾ ਅਸੀਂ ਪਹਿਲੇ ਧਰਨੀ ਵੇਲੇ ਬਣਾਇਆ ਸੀ ਅੱਜ ਦੁਬਾਰੇ ਬੇਸਿਕਲੀ ਬੜਿਆ ਹੀ ਹੋਇਆ ਬਹੁਤ ਨੂੰ ਪੰਜਾਬ ਦੇ ਹਰਿਆਣੇ ਦੇ Rajasthan ਦੇ ਵੱਖ-ਵੱਖ ਸਟੇਟਾਂ ਤੋਂ ਪਹੁੰਚ ਰਹੇ ਆ ਬਾਹਰਲੀਆਂ ਸਟੇਟਾਂ ਤੋਂ ਵੀ ਆ ਰਹੇ ਆ ਪਰ ਇੱਕ ਲਾਮਬੰਦ ਹੋ ਕੇ ਆਪਾਂ ਸਾਰੇ ਜਣੇ ਆਪਾਂ ਜਿਹੜੀ ਕਾਲ ਹੈ ਫਾਈਨਲ ਕਾਲ ਹੈ ਉਹ ਜਥੇਬੰਦੀ ਤੋਂ ਨੂੰ ਆਊਗੀ ਬਾਪੂ ਜੀ ਵੱਲੋਂ ਆਊਗੀ ਕਿ ਆਪਾਂ ਕੀ ਕਰਨਾ ਮੈਂ ਹੁਣ ਵੀ ਇਹੀ ਬਾਪੂ ਜੀ ਦੇ ਚਰਮਾਚ ਬੇਨਤੀ ਕੀਤੀ ਹੈ ਕਿ ਸਾਡੀ ਸੇਵਾ ਤੁਸੀਂ ਜਿੱਥੇ ਵੀ ਲਾਉਂਗੇ ਸਾਨੂੰ ਜੋ ਵੀ ਤੁਸੀਂ ਹੁਕਮ ਕਰੋਗੇ ਅਸੀਂ ਦਿਨ ਪਰ ਰਾਤ ਹਰ ਇੱਕ ਪੱਖੋਂ ਆਪ ਜੀ ਦੇ ਨਾਲ ਸੋ ਪੰਜਾਬ ਦੀ ਜਵਾਨੀ ਨੂੰ ਖਾਸ ਕਰਕੇ ਮੈਂ ਹਮ ਉਮਰ ਭਰਾਵਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਸਾਰੇ ਜਣੇ ਜ਼ਰੂਰ ਵੱਧ ਤੋਂ ਵੱਧ ਖਨੋਰੀ ਬਾਰਡਰ ਤੇ ਹਾਜ਼ਰੀ ਲਵਾਓ ਆ ਕੇ ਬਾਪੂ ਜੀ ਦਾ ਹਾਲ ਚਾਲ ਪੁੱਛੋ ਬਾਪੂ ਜੀ ਬਿਲਕੁਲ ਚੜ੍ਹਦੀ ਕਲਾ 'ਚ ਨੇ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇੰਨੀ ਉਮਰ ਚ ਵੀ ਮੈਂ ਜਦੋਂ ਪੁੱਛਿਆ ਕਿ ਬਾਪੂ ਜੀ ਸਾਨੂੰ ਥੋੜੀ ਸਿਹਤ ਜ਼ਰੂਰੀ ਹੈ ਉਹ ਕਹਿੰਦੇ ਕਿ ਕਿਸੇ ਨਾ ਕਿਸੇ ਨੂੰ ਤਾਂ ਇਹ ਜਿਹੜਾ ਡਿਸੀਜਨ ਲੈਣਾ ਪੈਣਾ ਸੀ ਸੋ ਜਿਹੜੇ ਅਸੀਂ ਜਪਤੀ ਬੰਦੇ ਆ ਅਸੀਂ ਭਾਵਕ ਹੋ ਜਾਂਦੇ ਇਹਨਾਂ ਗੱਲਾਂ ਤੇ ਸੋ ਮੈਨੂੰ ਪਹਿਲਾਂ ਤਾਂ ਮੈਂ ਅਰਦਾਸ ਕਰੂੰਗਾ ਮਹਾਰਾਜ ਦੇ ਚਰਨਾਂ ਚ ਕਿ ਬਾਪੂ ਜੀ ਨੂੰ ਚੜ੍ਹਦੀ ਕਲਾ ਚ ਰੱਖੇ ਪ੍ਰਮਾਤਮਾ ਅਸੀਂ ਸਾਰੇ ਜਣੇ ਅਰਦਾਸਾਂ ਕਰਦੇ ਆਂ ਰੋਜ਼ ਚੜ੍ਹਦੀ ਕਲਾ ਚ ਵੀ ਨੇ ਬਿਲਕੁਲ ਔਰ ਉਦੋਂ ਬਾਅਦ ਚ ਫਿਰ ਦੁਬਾਰੇ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਇੱਥੇ ਹਾਜ਼ਰੀ ਲਵਾਈਏ ਔਰ ਅਗਲੀ ਰਣਨੀਤੀ ਜਿਹੜੀ ਵੀ ਸਾਨੂੰ ਜਥੇਬੰਦੀ ਵੱਲੋਂ ਦਿੱਤੀ ਜਾਊਗੀ ਆਪਾਂ ਸਾਰੇ ਜਣੇ ਰਲ ਮਿਲ ਕੇ ਉਸੇ ਡਿਸੀਜਨ ਤੇ ਖਰੇ ਉਤਰਿਏ ਬਹੁਤ-ਬਹੁਤ ਮਿਹਰਬਾਨੀ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਏਸੀ ਆਸ ਨਾਲ ਮੈਂ ਫਤਿਹ ਬੁਲਾਉਂਦਾ ਕਿ ਵੱਧ ਤੋਂ ਵੱਧ ਸੰਗਤ ਹੈ ਜਿਹੜੀ ਇੱਥੇ ਬਾਰਡਰ ਤੇ ਪਹੁੰਚੀ